ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ, ਨਿਹਾਲ, ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਦੇਸ਼ ਦੁਨੀਆ ਤੇ ਮਹਾਤੀਰ ਸਿੰਘ ਸਨੇਹ। ਗੱਲ ਕਰੀਏ ਦੁਨੀਆ ਦੇ ਵਿੱਚ ਇੱਕ ਗੱਲ ਹੁੰਦੀ ਸੀਗੀ ਹਲਕਾ ਖਡੂਰ ਸਾਹਿਬ ਦੀ, ਜਿੱਥੇ ਭਾਈ ਅੰਮ੍ਰਿਤਪਾਲ ਸਿੰਘ ਜੀ ਚੋਣ ਮੈਦਾਨ ਦੇ ਵਿੱਚ ਸੀਗੇ। ਤੇ ਅੱਜ ਤੁਹਾਨੂੰ ਦੱਸ ਦਈਏ ਕਿ ਅਸੀਂ ਜ਼ੀਰਾ ਦੇ ਵਿੱਚ ਖੜੇ ਆ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਦੇ ਦਫ਼ਤਰ, ਜਿੱਥੇ ਉਹਨਾਂ ਨੇ ਅੱਜ ਭਾਈ ਸਾਹਿਬ ਦੇ ਜਿਹੜੇ ਸਮਰਥਕ ਸੀਗੇ ਜਾਂ ਪੋਲ ਏਜੰਟ ਸੀ ਜਾਂ ਜਿਨ੍ਹਾਂ ਨੇ ਦਿਨ ਪਰ ਰਾਤ ਸੇਵਾ ਕੀਤੀ ਸੀਗੀ, ਉਹਨਾਂ ਨੂੰ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਵੱਲੋਂ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ ਗਿਆ ਤੇ ਮੂੰਹ ਵੀ ਮਿੱਠਾ ਕਰਾਇਆ ਗਿਆ। ਗੱਲਬਾਤ ਆਪਾਂ ਅ, ਕਰਾਂਗੇ ਅ, ਭਾਰਤੀ ਕਿਸਾਨ ਯੂਨੀਅਨ ਕਾਦੀਆਂ ਦੇ ਪ੍ਰਧਾਨ ਜੀ ਨਾਲ। ਪ੍ਰਧਾਨ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਪ੍ਰਧਾਨ ਜੀ, ਅੱਜ ਜਿਹੜਾ ਸਨਮਾਨ ਕੀਤਾ ਤੁਸੀਂ ਵੱਖ-ਵੱਖ, ਇਹ ਕਿਸ ਟੌਪਿਕ ਤੇ ਤੁਸੀਂ ਸਨਮਾਨਿਤ ਕੀਤਾ ਤੇ ਕੀ ਸੋਚ ਸੀ ਤੁਹਾਡੀ?
ਅਸੀਂ ਜੀ ਇਹਨਾਂ ਨੇ ਇਹਨਾਂ ਯੋਧਿਆਂ ਨੇ ਵੱਖ-ਵੱਖ ਪਾਰਟੀਆਂ ਨੂੰ ਮਤਲਬ ਅਲਵਿਦਾ ਕਹਿ ਕੇ ਆਪਦੀ ਜ਼ਮੀਰ ਨੂੰ ਝੰਜੋੜ ਕੇ ਤੇ ਇਹਨਾਂ ਨੇ ਸਾਨੂੰ ਜਿਹੜਾ ਪਿੰਡਾਂ ਦੇ ਵਿੱਚ ਆ ਕੇ ਸਾਰੇ ਲੋਕਾਂ ਨੂੰ ਅਵੇਅਰ ਕਰਕੇ ਜਿਹੜਾ ਵੀ ਭਾਈ ਸਾਹਿਬ ਦੀ ਜਿਹੜੀ ਆ ਜੇ ਹਾਰ ਹੁੰਦੀ ਆ ਤੇ ਆਪਣੇ ਪੱਲੇ ਕੁਛ ਨਹੀਂ, ਜਿਵੇਂ ਬੀਬੀ ਖਾਲੜਾ ਪਿੱਛੇ ਹਰ ਗਈ ਸੀ, ਇਸ ਕਰਕੇ ਸਾਨੂੰ ਸਾਰਿਆਂ ਨੂੰ ਲਾਮਬੰਦ ਕਰਕੇ ਅਸੀਂ ਆਪਦੀ ਜਥੇਬੰਦੀ ਵੱਲੋਂ ਇਹਨਾਂ ਦਾ ਜਿਹੜਾ ਸਨਮਾਨ ਚਿੰਨ੍ਹ ਕੀਤਾ। ਅਸੀਂ ਕਹਿੰਦੇ ਵੀ ਛੋਟੀ ਜਿਹੀ ਚੀਜ਼ ਹੈ ਇਹ, ਇਹਨਾਂ ਦਾ ਤਾਂ ਬਹੁਤ ਵੱਡਾ ਸਨਮਾਨਿਤ ਹੋਣਾ ਚਾਹੀਦਾ। ਇਸ ਕਰਕੇ ਜਿਹੜਾ ਅਸੀਂ ਆਪਦੇ ਦਫ਼ਤਰ ਦੇ ਵਿੱਚ ਸੱਦ ਕੇ ਇਹਨਾਂ ਦਾ ਮਾਣ ਸਤਿਕਾਰ ਜਿਹੜਾ ਕੀਤਾ ਜੀ। ਇਹ ਥੋੜਾ ਬਹੁਤ ਥੋੜਾ, ਅਜੇ ਵੀ ਬਹੁਤ ਥੋੜਾ, ਮੈਂ ਸਮਝਦਾ ਵੀ ਜੋ ਇਹਨਾਂ
ਜਿਹੜੇ ਸਾਡੇ ਹਲਕਾ ਖਡੂਰ ਸਾਹਿਬ ਤੋਂ ਚੋਣ ਲੜੇ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ, ਇਹ ਸਾਡੇ ਹਲਕੇ ਦੇ ਕੰਸਟੀਚੁਐਂਸੀ ਦੇ ਜਿਹੜੇ ਆ ਨਾ ਸਾਡੇ ਚੁਣੇ ਹੋਏ ਵਧੀਆ ਵਿਅਕਤੀ ਆ, ਜਿਨ੍ਹਾਂ ਦੀਆਂ ਜਾਗਦੀਆਂ ਜ਼ਮੀਰਾਂ ਨੇ, ਜਾਗਦੀਆਂ ਜ਼ਮੀਰਾਂ ਨੂੰ ਅੱਜ ਮੂਹਰੇ ਰੱਖ ਕੇ ਇਹਨਾਂ ਨੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਵੱਡੀ ਲੀਡ ਨਾਲ ਜਿਤਾ ਕੇ ਜਿਹੜੀਆਂ ਉੱਥੇ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਪਿੰਜਰੇ ਦੇ ਵਿੱਚ ਬੰਦ ਆ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਤੇ ਉਹਨਾਂ ਸਾਥੀਆਂ ਨੂੰ ਜਿਹੜਾ ਛਡਾਉਣ ਦਾ ਜਿਹੜਾ ਪ੍ਰਣ ਲਿਆ।
ਭਾਈ ਅੰਮ੍ਰਿਤਪਾਲ ਸਿੰਘ ਜੀ ਦੀ ਟੀਮ ਵੀ ਹੈ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ ਕਿ ਅੱਜ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ ਤੇ ਕੀ ਕਹਿਣਾ ਚਾਹੁੰਦੇ ਨੇ। ਅਹ ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਹਿਲਾਂ ਤਾਂ ਮੈਂ ਸਭ ਤੋਂ ਜੀ ਆਇਆਂ ਕਹਿੰਦਾ ਸਾਰੀ ਸੰਗਤ ਨੂੰ ਤੇ ਇਲਾਕਾ ਨਿਵਾਸੀਆਂ ਨੂੰ ਤੇ ਸਾਡੇ ਕਿਸਾਨ ਯੂਨੀਅਨ ਕਾਦੀਆਂ ਗਰੁੱਪ ਨੂੰ, ਜਿਨ੍ਹਾਂ ਨੇ ਸਾਡੇ ਸਾਰੇ ਸੀਨੀਅਰ ਟੀਮ ਕਰੀਮ ਜਿਹੜੀ ਹਲਕੇ ਦੀ ਆ ਮੇਰੇ ਨਾਲ ਚੱਲੀ ਆ। ਚਲੋ ਮੈਂ ਤਾਂ ਛੇ ਮਹੀਨੇ ਦਾ ਪਹਿਲਾਂ ਚੱਲਦਾ ਸੀ। ਪਹਿਲਾਂ ਤਾਂ ਮੈਂ ਇਹਨਾਂ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਦੀਆਂ ਜ਼ਮੀਰਾਂ ਜਾਗੀਆਂ ਪੰਥ ਵਾਸਤੇ, ਪੰਥ ਦੀ ਇਹਨਾਂ ਨੇ ਚੜ੍ਹਦੀ ਕਲਾ ਕਰਨ ਵਾਸਤੇ ਆਪਣਾ ਆਪ ਵਾਰਤਾ, ਕਿਉਂਕਿ ਇਹਨਾਂ ਸਾਰੇ ਪਾਰਟੀਆਂ ਦੇ ਨੁਮਾਇੰਦੇ ਹਨ। ਕੋਈ ਚੇਅਰਮੈਨ ਹੈ, ਕੋਈ ਤਿੰਨ ਤਾਂ ਲਗਾਤਾਰ ਚੇਅਰਮੈਨ ਹੀ ਦਸ ਸਾਲ ਕੀਤੀ ਸੁਖਦੇਵ ਸਿੰਘ ਲੌਕਾ ਜੀ ਨੇ ਸਭ ਤੋਂ ਪਹਿਲਾਂ ਫੈਸਲਾ ਲਿਆ। ਇਹਦਾ ਮੈਂ ਦਿਲੋਂ ਤਾਂ ਤਹਿ ਦਿਲ ਧੰਨਵਾਦੀ ਹਾਂ। ਦੂਸਰੀ ਮੈਂ ਬੇਨਤੀ ਕਰਦਾ ਕਿ ਸਾਡੀ ਜਿਹੜੀ ਹੈ ਅਗਲੀ ਗੇਮ ਹੈ ਹਲਕੇ ਦੀ, ਅਸੀਂ ਇਹਨਾਂ ਸਾਥੀਆਂ ਤੋਂ ਬਿਨਾਂ ਕੋਈ ਵੀ ਸਟੈਪ ਨਹੀਂ ਚੱਕਾਂਗੇ। ਸਾਰੇ ਰਲ ਕੇ ਜੋ ਵੀ ਹੋਊਗਾ, ਸਭ ਤੋਂ ਮੇਨ ਮੁੱਦਾ ਨਸ਼ੇ ਦਾ। ਨਸ਼ੇ ਦਾ ਵਾਅਦਾ ਮੈਂ ਭਾਈ ਸਾਹਿਬ ਭਾਈ ਗਰੋਵਰ ਸਾਹਿਬ ਨਾਲ ਵੀ ਕੀਤਾ ਸੀਗਾ। ਉਹਨਾਂ ਨੇ ਮੈਨੂੰ ਇਹ ਵਿਸ਼ਵਾਸ ਦਵਾਇਆ ਕਿ ਤੁਸੀਂ ਨਸ਼ੇ ਦੇ ਮੁੱਦੇ ਤੇ ਸਾਰਾ ਕੰਮ ਕਰਨਾ, ਹਲਕੇ ਦੇ ਵਿੱਚ ਨਸ਼ਾ ਬਹੁਤ ਜ਼ਿਆਦਾ। ਮੈਂ ਕਿਹਾ ਪੰਜਾਬ ਦੇ ਵਿੱਚ ਹੀ ਨਸ਼ਾ, ਸਾਰੀਆਂ ਪਾਰਟੀਆਂ ਫੇਲ ਹੋਈਆਂ, ਅਕਾਲੀ ਦਲ ਵੀ ਫੇਲ ਹੋਇਆ, ਕਾਂਗਰਸ ਵੀ ਫੇਲ ਹੋਈ, ਆਮ ਪਾਰਟੀ ਵੀ ਫੇਲ ਹੋਈ, ਬੀਜੇਪੀ ਵੀ ਫੇਲ ਹੋਈ। ਫਿਰ ਇਹ ਸਾਰੀਆਂ ਪਾਰਟੀਆਂ ਹੀ ਹਰ ਪੱਖ ਤੇ ਮੂਧੀਆਂ ਡਿੱਗੀਆਂ। ਸਾਨੂੰ ਲੋਕਾਂ ਨੇ ਮਾਣ ਦਿੱਤਾ, ਜਨਤਾ ਨੂੰ ਦਿੱਤਾ। ਭਾਈ ਸਾਹਿਬ ਨੂੰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਇਹਨਾਂ ਨੇ ਭੇਜਣ ਦਾ, ਮੈਂ ਇਹ ਵੀ ਗੱਲ ਕਹਿਣਾ ਵੀ ਉੱਥੇ ਜਾਣ ਨਾਲ ਕੌਮ ਨੂੰ ਕਾਲੇ ਪਾਣੀਆਂ 'ਚ ਘੱਲਦੇ ਰਹੇ, ਡਿਬਰੂਗੜ੍ਹ ਜੇਲ੍ਹ ਦੇ ਵਿੱਚ ਜਾਣ ਨਾਲ ਸਾਡਾ ਸਤਿਕਾਰ ਵਧਿਆ, ਕੁਰਬਾਨੀਆਂ ਦਾ ਸਤਿਕਾਰ ਵਧਦਾ। ਜੇ ਉੱਥੇ ਗਏ ਤੇ ਸਾਨੂੰ ਲੋਕਾਂ ਨੇ ਪਿਆਰ ਦਿੱਤਾ।
ਅਹ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਸਭ ਤੋਂ ਪਹਿਲਾਂ ਮੈਂ ਫਤਿਹ ਬੁਲਾਉਣਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ ਅੱਜ ਸਾਡੀ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਸਰਦਾਰ ਪ੍ਰਧਾਨ ਆਪਣੇ ਪ੍ਰਧਾਨ ਜੀ ਨੇ ਸਰਦਾਰ ਦਰਸ਼ਨ ਸਿੰਘ ਜੀ, ਸਰਦਾਰ ਪ੍ਰੀਤਮ ਸਿੰਘ ਜੀ ਹਰਾਂ ਨੇ, ਜਿਨ੍ਹਾਂ ਨੇ ਅੱਜ ਸਾਨੂੰ ਇੱਥੇ ਬੁਲਾ ਕੇ ਆਪਣੇ ਦਫ਼ਤਰ ਇੱਕ ਬਹੁਤ ਵੱਡਾ ਸਤਿਕਾਰ ਦਿੱਤਾ। ਦੇਖੋ, ਅਸੀਂ ਕੋਈ ਅਹਿਸਾਨ ਨਹੀਂ ਕੀਤਾ, ਸਾਡਾ ਅਸੀਂ ਤਾਂ ਆਪਦਾ ਫਰਜ਼ ਨਿਭਾਇਆ। ਔਰ ਜਿਵੇਂ ਸਭ ਤੋਂ ਵੱਡੀ ਗੱਲ ਮੈਂ ਕਹਿੰਦੇ ਵੀ ਖਡੂਰ ਸਾਹਿਬ ਹਲਕਾ ਮੇਨ ਅਸੀਂ ਜ਼ੀਰੋ ਤੋਂ ਜਿਹੜੀ ਅਸੀਂ ਇੱਥੇ ਮਤਲਬ ਇੱਕ ਲਹਿਰ ਦੇ ਵਿੱਚ ਹਿੱਸਾ ਪਾਇਆ ਸੀ। ਸਾਰੀ ਸੰਗਤ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇੱਕ ਬਹੁਤ ਵੱਡਾ ਜਿਹੜਾ ਇੱਕ ਫੈਸਲਾ ਕਰਕੇ ਜਿਹੜਾ ਭਾਈ ਸਾਹਿਬ ਦੀ ਇੱਕ ਜਿੱਤ ਤੇ ਮੋਹਰ ਲਾਈ ਹੈ। ਔਰ ਦੂਸਰੀ ਮੈਂ ਇਹ ਗੱਲ ਕਰਾਂਗਾ ਸਨੇਹ ਸਾਹਿਬ, ਜਿਹੜੀ ਇਹ ਜਿੱਤ ਭਾਈ ਅੰਮ੍ਰਿਤਪਾਲ ਦੀ ਨਹੀਂ, ਇਹ ਸਾਡੀ ਇੱਕ ਕੌਮ ਦੀ ਜਿੱਤ ਹੈ। ਔਰ ਜਿਹੜੀ ਇਹ ਦੇਖੋ, ਅੱਜ ਆਪਾਂ ਗੱਲ ਕਰਦੇ ਹਾਂ ਵੀ ਭਾਈ ਲੋਕਾਂ ਦੇ, ਅਸੀਂ ਲੋਕਾਂ ਕੋਲ ਜਾਂਦੇ ਰਹੇ ਹਾਂ ਤੇ ਉਹ ਇਹ ਗੱਲ ਕਹਿੰਦੇ ਸੀ ਵੀ ਸਾਨੂੰ ਇੱਕ ਚੰਗਾ ਆਗੂ ਚਾਹੀਦਾ। ਅੱਜ ਆਪਾਂ ਵੇਖ ਚੁੱਕੇ ਹਾਂ ਵੀ ਜਿਹੜੇ ਅੱਜ ਅੱਜ ਜਿਹੜੇ ਹਾਲਾਤ ਨੇ ਸਾਡੇ ਪੰਜਾਬ ਦੇ, ਉਹ ਬੜੇ ਬਦਤਰ ਹੋ ਚੁੱਕੇ ਆ। ਅੱਜ ਕੀ ਵੇਖ ਰਹੇ ਹੋ ਵੀ ਗਲੀਆਂ ਗਲੀਆਂ ਦੇ ਵਿੱਚ ਨਸ਼ੇ ਜਿਹੜੇ ਆ, ਉਹ ਅੱਜ ਕੁਝ ਤਾਂ ਸਾਡੇ ਬੱਚੇ ਜਿਹੜੇ ਆ ਇਸ ਸਮਾਜ ਦੇ ਵਿੱਚ ਮਾਹੌਲ ਨੂੰ ਮਾੜਾ ਸਮਝਦੇ ਹੋਏ ਵਿਦੇਸ਼ਾਂ ਵਿੱਚ ਜਾ ਰਹੇ ਨੇ। ਔਰ ਦੂਸਰਾ ਜਿਹੜੇ ਇੱਥੇ ਰਹਿ ਰਹੇ ਨੇ, ਉਹ ਬੇਰੁਜ਼ਗਾਰੀ ਦਾ ਕਾਰਨ ਜਾਂ ਹੋਰ ਜਿਹੜੀਆਂ ਸਾਡੀਆਂ ਸਰਕਾਰਾਂ ਦੀਆਂ ਗਲਤ ਨੀਤੀਆਂ ਕਰਕੇ ਉਹ ਨਸ਼ੇ ਦੇ ਵਿੱਚ ਫਸ ਗਏ। ਤਾਂ ਭਾਈ ਸਾਹਿਬ ਨੇ ਉਸ ਦੁੱਖ ਨੂੰ ਵੇਖ ਕੇ ਜਿਹੜਾ ਕਿ ਆ ਕੇ ਇੱਕ ਸਾਡੇ ਲੋਕਾਂ ਨੂੰ ਆਵਾਜ਼ ਦਿੱਤੀ ਔਰ ਉਹ ਇਹਨਾਂ ਸਰਕਾਰਾਂ ਨੇ ਉਸ ਆਵਾਜ਼ ਨੂੰ ਬੰਦ ਹੋਣ ਦੇ ਅ, ਬੰਦ ਕਰਨ ਵਾਸਤੇ ਜਿਹੜਾ ਡਿਬਰੂਗੜ੍ਹ ਦੇ ਜੇਲ੍ਹਾਂ ਦੇ ਵਿੱਚ ਬੰਦ ਕਰਤਾ। ਪਰ ਅੱਜ ਜਿਹੜੇ ਅਸੀਂ ਜਦੋਂ ਲੋਕਾਂ ਦੇ ਸੰਗਤ ਦੇ ਵਿੱਚ ਗਏ, ਨੌਜਵਾਨਾਂ ਦੇ ਵਿੱਚ ਗਏ, ਤੇ ਉਹ ਸਾਨੂੰ ਇਹਨਾਂ ਨੇ ਇੱਕ ਗੱਲ ਕੀਤੀ ਵੀ ਭਾਈ ਸਾਹਿਬ ਦੀ ਅੱਜ ਸਾਨੂੰ ਇਹੋ ਜਿਹੇ ਆਗੂ ਦੀ ਲੋੜ ਆ। ਤਾਂ ਮੈਂ ਇੱਕ ਗੱਲ ਕਹਿਣਾ ਵੀ ਇਹਨਾਂ ਸਰਕਾਰਾਂ ਨੂੰ ਜਿਹੜਾ ਇੱਕ ਜਿੱਤ ਕੇ ਲੋਕਾਂ ਨੇ ਇੱਕ ਅਹਿਸਾਸ ਜ਼ਰੂਰ ਕਰਵਾਇਆ ਹੈ ਵੀ ਸਾਨੂੰ ਜਿਹੜਾ ਆਗੂ ਹੈ ਉਹ ਚਾਹੀਦਾ ਜਿਹੜਾ ਸਾਡੇ ਵਾਸਤੇ ਅੱਗੇ ਆ ਕੇ ਖੜੇ। ਇਸ ਕਰਕੇ ਸਾਨੂੰ ਜਿਹੜੀਆਂ ਜਿਹੜੀਆਂ ਪਾਰਟੀਆਂ ਉਹਨਾਂ ਨੂੰ ਸਮਝ ਆਉਣੀ ਚਾਹੀਦੀ ਹੈ। ਅੱਜ ਦੇ ਪਿਛਲੇ ਦਿਨ ਵਿੱਚ ਤੁਸੀਂ ਇਹ ਵੀ, ਮੈਂ ਚਲੋ ਗੱਲ ਤਾਂ ਨਹੀਂ ਕਰਨੀ ਪਰ ਦਿਲ ਕਰਦਾ, ਪਿਛਲੇ ਦਿਨ ਸਾਡੇ ਕੁਝ ਆਗੂਆਂ ਨੇ ਇਹ ਗੱਲ ਕੀਤੀ ਵੀ ਅੱਜ ਗੈਂਗਸਟਰ ਜਿਹੜਾ ਜੀ ਉਹ ਧਮਕੀਆਂ ਦੇਣ ਲੱਗ ਗਏ ਆ। ਮੈਂ ਇਹ ਗੱਲ ਕਹਾਂਗਾ, ਸਾਨੂੰ ਆਪ ਨੂੰ ਸਮਝ ਆਉਣੀ ਚਾਹੀਦੀ ਵੀ ਗੈਂਗਸਟਰ ਇਹ ਪੈਦਾ ਕਿਹਨੇ ਕੀਤੇ। ਇਹ ਗੈਂਗਸਟਰ ਸਾਡੇ ਇਹਨਾਂ ਲੀਡਰਾਂ ਦੇ ਹੀ ਬਣਾਏ ਹੋਏ ਬੱਚੇ ਜਿਹੜੇ ਆ, ਉਹ ਅੱਜ ਇਹਨਾਂ ਚੀਜ਼ਾਂ 'ਚ ਪੈਦਾ ਹੋ ਗਏ। ਇਸ ਕਰਕੇ ਬੇਨਤੀ ਕਰਦਾ ਵੀ ਅੱਜ ਲੋੜ ਆ ਸਾਨੂੰ ਅਸੀਂ ਇਕੱਠੇ ਹੋ ਕੇ, ਵੇਖੋ ਆਗੂ ਅਸੀਂ ਚੁਣਿਆ ਜ਼ਰੂਰ ਆ, ਪਰ ਅੱਜ ਸਾਡੀ ਕਿਤੇ ਜ਼ਿੰਮੇਵਾਰੀ ਖਤਮ ਨਹੀਂ ਹੋ ਗਈ। ਅੱਜ ਵੀ ਸਾਨੂੰ ਸਾਰੇ ਜਿੰਨੇ ਵੀ ਅੱਜ ਕਿਸਾਨ ਯੂਨੀਅਨ ਦੇ ਆਗੂ ਆ ਜਾਂ ਅਸੀਂ ਸਾਰੇ ਵੀਰ ਆ, ਰਲ ਕੇ ਅਸੀਂ ਇਹ ਕੰਮ ਕਰਾਂਗੇ ਔਰ ਸਮਾਜ ਦੇ ਵਿੱਚ ਜਿਹੜੀਆਂ ਸਾਡੀਆਂ ਇਹ ਨੀਤੀਆਂ ਗਲਤ, ਜਿਹੜਾ ਅੱਜ ਨਸ਼ੇ ਦੀ ਗੱਲ ਕਰੀਏ ਜਾਂ ਲੁੱਟਾਂ ਖੋਹਾਂ ਦੀ ਗੱਲ, ਅਸੀਂ ਰਲ ਕੇ ਉੱਥੇ ਅਸੀਂ ਕੰਮ ਕਰਾਂਗੇ। ਔਰ ਧੰਨਵਾਦ ਕਰਦਾ ਫਿਰ ਸਾਰੇ ਵੀਰਾਂ ਦਾ ਜਿਹੜਾ ਅੱਜ ਇਹ ਜਿਹੜਾ ਉਹਨਾਂ ਨੇ ਸਾਨੂੰ ਬੁਲਾ ਕੇ ਅ, ਸਾਡਾ ਸਤਿਕਾਰ ਕੀਤਾ ਹੈ ਔਰ ਸੰਗਤ ਦਾ ਜਿਨ੍ਹਾਂ ਨੇ ਅੱਜ ਇਹ ਭਾਈ ਸਾਹਿਬ ਦੀ ਜਿੱਤ ਤੇ ਮੋਹਰ ਲਾਈ।